ਨਮਸਕਾਰ, ਸਤਿ ਸ੍ਰੀ ਅਕਾਲ। NS live ਤੇ ਤੁਹਾਡਾ ਸਵਾਗਤ ਹੈ। ਡੇਂਗੂ ਦੇ ਖਾਤਮੇ ਵਾਸਤੇ ਸਿਹਤ ਵਿਭਾਗ ਪੱਬਾਂ ਭਾਰ। ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅੱਜ ਅਰਨੀਵਾਲਾ ਸਬ ਤਹਿਸੀਲ ਵਿੱਚ ਸਿਹਤ ਵਿਭਾਗ ਦੀ ਟੀਮ ਨੇ ਥਾਂ-ਥਾਂ ਖੜੇ ਪਾਣੀ ਵਿੱਚ ਡੇਂਗੂ ਦੇ ਲਾਰਵੇ ਦੀ ਕੀਤੀ ਜਾਂਚ ਅਤੇ ਪਬਲਿਕ ਨੂੰ ਡੇਂਗੂ ਤੋਂ ਬਚਾਅ ਕਿਵੇਂ ਕਰੀਏ, ਉਸ ਦੇ ਪ੍ਰਤੀ ਕੀਤਾ ਜਾਗਰੂਕ। ਉਹਨਾਂ ਦੱਸਿਆ ਕਿ ਇਹ ਜਿਹੜੀ ਡੇਂਗੂ ਦੀ ਬਿਮਾਰੀ ਹੈ, ਮੱਛਰ ਕੱਟਣ ਤੋਂ ਫੈਲਦੀ ਹੈ ਅਤੇ ਇਹ ਮੱਛਰ ਖੜੇ ਪਾਣੀ ਵਿੱਚ ਫੈਲਦਾ ਹੈ। ਹੁਣ ਹਰ ਸ਼ੁੱਕਰਵਾਰ ਵਿਲੇਜ ਹੈਲਥ ਕਮੇਟੀਆਂ ਡੇਂਗੂ ਤੇ ਵਾਰ ਕਰਨਗੀਆਂ। ਨਿਸ਼ਾ ਸ਼ਰਮਾ ਦੀ report, NS live. NS live ਤੁਹਾਡਾ ਆਪਣਾ ਚੈਨਲ।
ਆਹ ਦੇਖੋ, ਪਾਣੀ ਇਹਦੇ 'ਚ ਵੀ ਭਰੇ ਨੂੰ ਬੜੀ ਦੇਰ ਹੋ ਗਈ ਹੈ, ਕਿਉਂਕਿ ਇਹਨੂੰ ਜਿਹੜਾ ਟੈਂਪਰੇਚਰ ਚਾਹੀਦਾ ਹੁੰਦਾ ਇੱਕ, ਮਤਲਬ ਜਿਹੜਾ ਸੂਟੇਬਲ, ਹਾਂ, ਸੂਟੇਬਲ ਟੈਂਪਰੇਚਰ ਇਹਨੂੰ ਜਿਹੜਾ ਹੈ ਨਾ, ਇਸ ਟਾਈਮ ਉਹ ਇਹਨੂੰ ਮਿਲ ਰਿਹਾ। ਹੁਣ ਇਹ ਲਾਰਵਾ ਬਣੇਗਾ। ਚਲੋ, ਅਜੇ ਤੱਕ ਤਾਂ ਇਹ ਪਾਣੀ ਵੀ ਤੁਸੀਂ ਨਾ ਹਫ਼ਤੇ ਬਾਅਦ ਬਦਲ ਕੇ।
ਹਫ਼ਤਾ ਤਾਂ ਪੈਂਦਾ ਹੀ ਨਹੀਂਗਾ।
ਨਹੀਂ ਨਹੀਂ, ਸੁਕਾਉਣਾ ਵੀ ਜ਼ਰੂਰੀ ਆਪਾਂ।
ਹਾਂ, ਉਹ ਗੱਲ ਹੈ।
ਸਾਰਾ ਪਾਣੀ ਕੱਢ ਕੇ ਆਪਾਂ ਕੀ ਨੇ ਪਾਣੀ ਪਾ ਦਿੰਦੇ, ਪਾਈ ਜਾਂਦੇ, ਪਾਈ ਜਾਂਦੇ। ਇਹਨੂੰ ਆਪਾਂ ਇੱਕ ਹਫ਼ਤੇ 'ਚ ਇੱਕ ਦਿਨ, ਜਿਵੇਂ ਸ਼ੁੱਕਰਵਾਰ ਅੱਜ, ਇਹਦਾ ਪਾਣੀ ਸਾਰਾ ਬਾਹਰ ਕੱਢ ਕੇ ਸੁਕਾ ਕੇ ਚੰਗੀ ਤਰ੍ਹਾਂ, ਹਾਂ, ਜਦੋਂ ਵੀ ਹਫ਼ਤੇ ਦੇ ਇੱਕ ਦਿਨ।
ਸ਼ਨੀਵਾਰ ਸ਼ਾਮ ਜਿਵੇਂ ਸਾਨੂੰ ਇੱਕ ਛੁੱਟੀ ਹੁੰਦੀ ਉਸ ਦਿਨ।
ਮਤਲਬ ਹਫ਼ਤੇ ਦੇ ਵਿੱਚ ਇੱਕ ਵਾਰੀ ਜ਼ਰੂਰੀ ਹੈ ਸੁਕਾਉਣਾ, ਤਾਂ ਜੋ ਜਿਹੜਾ ਇਹਦਾ ਮੱਛਰ ਹੈ ਪੈਦਾ ਹੀ ਨਾ ਹੋਵੇ। ਕਿਉਂਕਿ ਸਰਕਾਰ ਦਾ ਇਹ ਹੈਗਾ ਵੀ ਆਪਾਂ, ਸਰਕਾਰ ਨੇ ਪਿਛਲੇ ਸਾਲ ਤੋਂ ਐਂਟੀ ਡੇਂਗੂ ਕੈਂਪੇਨ ਜਿਹੜੀ ਸ਼ੁਰੂ ਕੀਤੀ ਹੈ ਨਾ, ਉਹਦੇ ਵਿੱਚ 50% ਡੇਂਗੂ ਦੇ ਕੇਸਿਸ ਘਟੇ ਆ। ਇੱਕ ਜਾਗਰੂਕਤਾ ਕਰਕੇ ਵੀ ਆਪਾਂ ਬਿਮਾਰੀ ਇਹ ਹੋਣ ਹੀ ਨਹੀਂ ਦੇਣੀ। ਜਦੋਂ ਲੱਗ ਗਈ, ਉਹ ਤਾਂ ਬਾਅਦ ਦੀ ਗੱਲ ਹੈ, ਇਹਦਾ ਇਲਾਜ ਬਹੁਤ ਮਹਿੰਗਾ, ਠੀਕ ਹੈ ਨਾ? ਇਸ ਕਰਕੇ ਸਾਡਾ ਸਹਿਯੋਗ ਕਰੋ ਸਾਰੇ। ਅਸੀਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਸਰਕਾਰ ਨੇ ਪ੍ਰੋਗਰਾਮ ਚਲਾਇਆ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਉਸ ਅਧੀਨ ਸਰਕਾਰੀ ਦਫ਼ਤਰਾਂ ਦੇ ਵਿੱਚ ਲਾਰਵਾ ਦੀ ਚੈਕਿੰਗ ਤੇ ਆਮ ਲੋਕਾਂ ਨੂੰ, ਸਟਾਫ ਨੂੰ ਜਾਗਰੂਕ ਕਰਨ ਵਾਸਤੇ ਆਏ ਹਾਂ ਕਿ ਡੇਂਗੂ ਕੀ ਹੈ, ਕਿਵੇਂ ਇਹਦਾ ਮੱਛਰ, ਕਿਵੇਂ ਡੇਂਗੂ ਹੁੰਦਾ ਹੈ, ਇਹਦਾ ਮੱਛਰ ਕੀ ਹੈ, ਉਹਦਾ ਨਾਮ ਕੀ ਹੈ, ਉਹ ਕਿਵੇਂ ਪੈਦਾ ਹੁੰਦਾ ਹੈ, ਕਿੱਥੇ ਪੈਦਾ ਹੁੰਦਾ ਹੈ ਤੇ ਉਹ ਕਿਵੇਂ ਬਿਮਾਰੀ ਫੈਲਾਉਂਦਾ ਹੈ, ਇਹ ਸਾਰਾ ਕੁਝ ਅਸੀਂ ਅੱਜ ਦੱਸਣ ਆਏ ਹਾਂ। ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਡੇਂਗੂ ਦਾ ਮੱਛਰ ਹੈ, ਉਹ ਸਾਫ਼ ਪਾਣੀ ਦੇ ਵਿੱਚ ਪੈਦਾ ਹੁੰਦਾ ਹੈ। ਜਿੱਥੇ ਵੀ ਸਾਫ਼ ਪਾਣੀ 7 ਦਿਨ ਰੁਕ ਗਿਆ, ਕੋਈ ਵੀ ਆਪਣਾ ਬਰਤਨ ਹੈ, ਕੋਈ ਗਮਲਾ ਹੈ, ਕੋਈ ਪੋਟ ਹੈ, ਟੰਕੀ ਹੈ, ਕੂਲਰ ਹੈ, ਸਾਫ਼ ਪਾਣੀ 7 ਦਿਨ ਜਿੱਥੇ ਵੀ ਰੁਕਦਾ, ਉੱਥੇ ਇਹਦਾ ਮੱਛਰ ਪੈਦਾ ਹੁੰਦਾ।
ਤੇ ਇੱਕ ਇਹ ਦਿਨ ਵੇਲੇ ਕੱਟਦਾ ਹੈ। ਇਹਨੂੰ ਮੱਛਰ ਨੂੰ ਬਣਨ ਦੇ ਵਿੱਚ 7 ਦਿਨ ਲੱਗਦੇ ਆ। ਸਭ ਤੋਂ ਜ਼ਰੂਰੀ ਗੱਲ ਆਹ ਹੀ ਹੈ, 7 ਦਿਨ ਇਹਨੂੰ ਮੱਛਰ ਨੂੰ ਬਣਨ 'ਚ ਲੱਗਦੇ। ਜਿੱਥੇ ਸਾਫ਼ ਪਾਣੀ ਰੁਕ ਗਿਆ, 7 ਦਿਨਾਂ 'ਚ ਮੱਛਰ ਪੈਦਾ ਹੁੰਦਾ ਹੈ। ਸਰਕਾਰ ਵੱਲੋਂ ਇਹ ਚਲਾਇਆ ਜਾਂਦਾ ਪ੍ਰੋਗਰਾਮ ਵੀ ਹਫ਼ਤੇ ਦੇ ਵਿੱਚ ਇੱਕ ਵਾਰ ਕੋਈ ਵੀ ਪਾਣੀ ਦਾ ਸੋਰਸਿਸ ਹੈ, ਕੋਈ ਬਰਤਨ ਹੈ, ਟੰਕੀ ਹੈ, ਪੋਟ ਹੈ, ਜੋ ਵੀ ਹੈ, ਉਹਨੂੰ ਆਪਾਂ ਹਫ਼ਤੇ 'ਚ ਇੱਕ ਦਿਨ ਉਹਦਾ ਜਿਹੜਾ ਪਾਣੀ ਹੈ ਉਹਨੂੰ ਸਾਫ਼ ਕਰਕੇ ਸੁੱਕਣੇ ਪਾਉਣਾ ਹੈ, ਸੁਕਾ ਲਓ ਤਾਂ ਜੋ ਇਹਦਾ ਮੱਛਰ ਪੈਦਾ ਹੀ ਨਾ ਹੋਵੇ। ਇਹ ਜਿਹੜੀ ਸਰਕਾਰ ਵੱਲੋਂ ਜਿਹੜੀ ਕੈਂਪੇਨ ਚਲਾਈ ਜਾਂਦੀ, ਉਹਦੇ ਰਿਜ਼ਲਟ ਬਹੁਤ ਵਧੀਆ ਮਿਲੇ। ਪਿਛਲੇ ਸਾਲ ਜਿਹੜੇ ਡੇਂਗੂ ਦੇ ਕੇਸ ਹੈ, 50% ਘਟੇ ਹੈ, ਕਿਉਂਕਿ ਬਿਮਾਰੀ ਹੋ ਜਾਣਾ ਬਾਅਦ ਦੀ ਗੱਲ ਹੈ, ਬਿਮਾਰੀ ਹੋਣ ਹੀ ਨਾ ਦੇਣਾ, ਉਹ ਇੱਕ ਜਿਹੜੀ ਆਪਾਂ ਅਵੇਅਰਨੈਸ ਹੈ, ਉਹਦੇ ਦੁਆਰਾ ਹੀ ਇਹ ਜਿਹੜੀ ਚੀਜ਼ ਹੋਈ ਹੈ, ਲੋਕਾਂ ਨੂੰ ਜਾਗਰੂਕ ਕਰਨ ਤੇ, ਜਿੱਥੋਂ ਬਰੀਡਿੰਗ ਮਿਲਦੀ ਹੈ ਉੱਥੇ ਡਿਸਟਰੋਏ ਕਰਨ ਤੇ, ਕਿਉਂਕਿ ਜਦੋਂ ਹਫ਼ਤੇ ਬਾਅਦ ਆਪਾਂ ਸਾਰੇ ਆਪਾਂ ਪਾਣੀ ਦੇ ਸੋਰਸਿਸ ਜੋ ਵੀ ਆਪਾਂ ਸਾਫ਼ ਕਰਕੇ ਸੁਕਾ ਲਾਂਗੇ ਤਾਂ ਇਹ ਮੱਛਰ ਪੈਦਾ ਨਹੀਂ ਹੋਣਾ। ਬਾਕੀ ਉਸ ਤੋਂ ਬਾਅਦ ਜੇ ਫਿਰ ਵੀ ਕਿਸੇ ਨੂੰ ਡੇਂਗੂ ਹੁੰਦਾ, ਉਹਦੇ ਤੁਹਾਨੂੰ ਲੱਛਣ ਦੱਸ ਦਿੰਦੇ ਆ। ਲੱਛਣ ਕੀ ਹੈ? ਬੁਖਾਰ ਤੇਜ਼, ਸਿਰ ਦਰਦ, ਅੱਖਾਂ ਦੇ ਪਿੱਛੇ ਦਰਦ, ਮਾਸਪੇਸ਼ੀਆਂ ਵਿੱਚ ਦਰਦ, ਸਰੀਰ ਤੇ ਨਿੱਕੇ ਨਿੱਕੇ ਦਾਣੇ ਨਿਕਲ ਸਕਦੇ ਆ। ਜਦੋਂ ਜ਼ਿਆਦਾ ਕੰਡੀਸ਼ਨ ਮਾੜੀ ਹੁੰਦੀ ਹੈ ਤਾਂ ਨੱਕ ਜਾਂ ਮੂੰਹ ਚੋਂ ਖੂਨ ਵੀ ਆ ਸਕਦਾ ਹੈ। ਤੇ ਜੇ ਵੀ ਕਿਸੇ ਨੂੰ ਵੀ ਇਸ ਤਰ੍ਹਾਂ ਦੇ ਲੱਛਣ ਲੱਗਦੇ ਆ ਤਾਂ ਇਸ ਦਾ ਜਿਹੜਾ ਟੈਸਟ ਉਹ ਹਰ ਸਰਕਾਰੀ ਹਸਪਤਾਲ ਵਿੱਚ ਅਤੇ ਆਮ ਆਦਮੀ ਕਲੀਨਿਕ ਵਿੱਚ ਮੁਫਤ ਕੀਤਾ ਜਾਂਦਾ ਹੈ। ਤੇ ਜੇ ਕਿਸੇ ਨੂੰ ਇਸ ਤਰ੍ਹਾਂ ਦੇ ਲੱਛਣ ਲੱਗਦੇ ਆ ਤਾਂ ਉੱਥੋਂ ਆਪਣਾ ਟੈਸਟ ਜ਼ਰੂਰ ਕਰਵਾਓ ਤਾਂ ਕਿ ਉਹਦਾ ਇਲਾਜ ਸਮੇਂ ਸਿਰ ਹੋ ਸਕੇ। ਇਸ ਤੋਂ ਇਲਾਵਾ ਇਹਦਾ ਇਲਾਜ ਵੀ ਹਰ ਸਰਕਾਰੀ ਹਸਪਤਾਲ ਵਿੱਚ ਮੁਫਤ ਕੀਤਾ ਜਾਂਦਾ ਹੈ। ਤੇ ਅਸੀਂ ਆਸ ਕਰਦੇ ਹਾਂ ਵੀ ਤੁਸੀਂ ਸਾਡੀਆਂ ਗੱਲਾਂ ਤੇ ਗੌਰ ਕਰੋਗੇ, ਆਪਣੇ ਪਰਿਵਾਰ ਨੂੰ, ਸਾਰਿਆਂ ਨੂੰ, ਆਮ ਆਸੇ-ਪਾਸੇ ਲੋਕਾਂ ਨੂੰ ਦੱਸੋਗੇ ਕਿ ਆਪਾਂ ਡੇਂਗੂ ਤੋਂ ਕਿਵੇਂ ਬਚ ਸਕਦੇ ਹਾਂ। ਠੀਕ ਹੈ ਜੀ, ਬਸ।